ਪੰਜਾਬ ਦੇ ਵਿੱਚ ਜਲੰਧਰ ਜਿਮਨੀ ਚੋਣ ਨੂੰ ਲੈ ਕੇ ਜੋ ਇਸ ਸਮੇਂ ਸਿਆਸੀ ਪਾਰਾ ਹੈ, ਉਹਦੀ ਜਿਹੜੀ ਹੀਟ ਵੇਵ ਹੈ, ਉਹ ਬਹੁਤ ਜ਼ਬਰਦਸਤ ਢੰਗ ਦੇ ਨਾਲ ਚੱਲ ਰਹੀ ਹੈ। ਤੇ ਸਿਆਸੀ ਪਾਰੇ ਦੇ ਵਿੱਚ ਇਸ ਸਮੇਂ ਜੋ ਗੱਲ ਕਰ ਲਈਏ ਤਾਂ ਅਸੀਂ ਇਸ ਸਮੇਂ ਵੱਕਾਰ ਦਾ ਦਾਅ ਬਣੀ ਹੋਈ ਹੈ ਸੀਟ, ਜਿੱਥੇ ਸੀਟ ਇਹ ਵੱਕਾਰ ਦਾ ਦਾਅ ਬਣੀ ਆ ਮੌਜੂਦਾ ਹੁਕਮਰਾਨ ਪਾਰਟੀ ਆਮ ਆਦਮੀ ਪਾਰਟੀ ਦੇ ਲਈ, ਤੇ ਉੱਥੇ ਹੀ ਭਾਰਤੀ ਜਨਤਾ ਪਾਰਟੀ ਦੇ ਲਈ ਵੀ ਇਹ ਸੀਟ ਜਿੱਥੇ ਵੱਕਾਰ ਦਾ ਕਾਰਨ ਬਣੀ ਹੋਈ ਹੈ, ਉੱਥੇ ਚਰਨਜੀਤ ਚੰਨੀ ਦੇ ਪੌਣੇ ਦੋ ਲੱਖ ਵੋਟ ਜਿੱਤਣ ਦੇ ਨਾਲ ਹੁਣ ਇਹ ਸਾਬਤ ਕਰਨਾ ਪਏਗਾ ਕਿ ਵੀ ਜੋ ਉਹਨਾਂ ਦੀ ਲੋਕਪ੍ਰਿਯਤਾ ਹੈਗੀ ਹੈ, ਬੇਸ਼ੱਕ ਚਾਹੇ ਐਨਡੀਏ ਦੀ ਸਰਕਾਰ ਬਣ ਚੁੱਕੀ ਹੈ, ਮੋਦੀ ਸਰਕਾਰ ਨਹੀਂ ਕਹਾਂਗੇ, ਐਨਡੀਏ ਦੀ ਸਰਕਾਰ ਬੇਸ਼ੱਕ ਬਣ ਚੁੱਕੀ ਹੈ, ਪਰ ਫਿਰ ਵੀ ਇਹ ਪੱਛਮੀ ਸੀਟ ਤੇ ਕਾਂਗਰਸ ਨੂੰ ਦਿਖਾਉਣਾ ਪਏਗਾ ਕਿ ਵੀ ਸਾਡਾ ਜੋ ਵੱਧ ਤੋਂ ਵੱਧ ਪ੍ਰਭਾਵ ਹੈਗਾ ਉਹ ਜਲੰਧਰ ਹਲਕੇ ਦੇ ਵਿੱਚ ਹੈ। ਚਰਨਜੀਤ ਸਿੰਘ ਚੰਨੀ ਦਾ ਇੱਥੇ ਬੋਲਬਾਲਾ ਹੈਗਾ। ਚਰਨਜੀਤ ਸਿੰਘ ਚੰਨੀ ਨੂੰ ਹੁਣ ਇਹ ਸਾਬਤ ਕਰਨਾ ਪਏਗਾ ਜਲੰਧਰ ਵੈਸਟ ਸੀਟ ਜਿੱਤ ਕੇ ਤੇ ਬੈਸਟ ਤੋਂ ਬੈਸਟ ਆਪਣਾ ਕੈਂਡੀਡੇਟ ਦੇਣਾ ਪਏਗਾ। ਜੇਕਰ ਗੱਲ ਕਰ ਲਈਏ ਅਸੀਂ ਕੈਂਡੀਡੇਟਾਂ ਦੀ, ਤਾਂ ਕੈਂਡੀਡੇਟਾਂ ਦੇ ਮਾਮਲੇ ਦੇ ਵਿੱਚ ਜੋ ਭਾਰਤੀ ਜਨਤਾ ਪਾਰਟੀ ਹੈ ਤੇ ਆਮ ਆਦਮੀ ਪਾਰਟੀ ਹੈ, ਦੋਵੇਂ ਪਾਰਟੀਆਂ ਜੋ ਕਾਂਗਰਸ ਨਾਲੋਂ ਅੱਗੇ ਨਿਕਲ ਗਈਆਂ ਨਜ਼ਰ ਆ ਰਹੀਆਂ ਨੇ। ਤੇ ਜੇਕਰ ਗੱਲ ਕਰ ਲਈਏ ਤਾਂ ਜੋ ਆਮ ਆਦਮੀ ਪਾਰਟੀ ਨੇ ਸਭ ਤੋਂ ਪਹਿਲਾਂ ਪਹਿਲ ਕਰਦੇ ਹੋਏ ਆਪਣਾ ਉਮੀਦਵਾਰ ਮਹਿੰਦਰ ਮਹਿੰਦਰ ਭਗਤ ਨੂੰ ਜੋ ਚੁਣ ਕੇ ਲਿਆਂਦਾ ਹੈਗਾ, ਜੋ ਮਹਿੰਦਰ ਭਗਤ ਜੋ ਕਿ ਜੋ ਹੁਣ ਦੋ ਹਜ਼ਾਰ ਤੇਈ ਦੇ ਵਿੱਚ ਲੋਕ ਸਭਾ ਚੋਣਾਂ ਹੁੰਦੀਆਂ, ਉਸ ਸਮੇਂ ਇਹ ਭਾਰਤੀ ਜਨਤਾ ਪਾਰਟੀ, ਸੌਰੀ, ਆਮ ਆਦਮੀ ਪਾਰਟੀ ਇਹ ਜੁਆਇਨ ਕਰ ਜਾਂਦੇ ਆ। ਜਦੋਂ ਆਮ ਆਦਮੀ ਪਾਰਟੀ ਜੁਆਇਨ ਕਰਦੇ ਆ ਤਾਂ ਉਸ ਸਮੇਂ ਹੀ ਇਹਨਾਂ ਨੂੰ ਹਲਕਾ ਇੰਚਾਰਜ ਲਾ ਦਿੱਤਾ ਜਾਂਦਾ ਹੈ, ਤੇ ਉਸ ਉੱਥੋਂ ਹੀ ਇਹ ਗੱਲ ਸਾਹਮਣੇ ਉੱਭਰ ਕੇ ਆਈ ਸੀ ਕਿ ਵੀ ਜੋ ਅਗਲੀ ਜਿਮਨੀ ਚੋਣ ਹੋਏਗੀ ਜਲੰਧਰ ਦੀ, ਉਹ ਚੋਣ ਇਹ ਮਹਿੰਦਰ ਭਗਤ ਹੀ ਲੜਨਗੇ। ਮਹਿੰਦਰ ਭਗਤ ਜੋ ਕਿ ਚੁੰਨੀ ਲਾਲ ਭਗਤ ਜੀ ਦੇ ਬੇਟੇ ਹੈ, ਬਹੁਤ ਸਾਫ਼ ਸੁਥਰੇ ਕਿਰਦਾਰ ਵਾਲੇ ਹੈ, ਤੇ ਇੱਥੇ ਜੋ ਭਗਤ ਬਰਾਦਰੀ ਹੈਗੀ ਹੈ, ਖਾਸ ਕਰਕੇ ਜਲੰਧਰ ਵੈਸਟ ਦੀ ਗੱਲ ਕਰ ਲਈਏ ਤਾਂ ਭਗਤ ਬਰਾਦਰੀ ਦੀ ਜੋ ਵੋਟ ਹੈ ਉਹ ਬੜੀ ਬਹੁਤਾਤ ਦੇ ਵਿੱਚ ਹੈ, ਤੇ ਉਸੇ ਕਾਰਨ ਹੀ ਹੁਣ ਜੋ ਇਹ ਆਮ ਆਦਮੀ ਪਾਰਟੀ ਵੱਲੋਂ ਉਹਨਾਂ ਦੇ ਕਿਰਦਾਰ ਨੂੰ ਦੇਖਦੇ ਹੋਏ ਤੇ ਉੱਥੇ ਵੋਟ ਬੈਂਕ ਨੂੰ ਦੇਖਦੇ ਹੋਏ ਮਹਿੰਦਰ ਭਗਤ ਨੂੰ ਹੀ ਕੈਂਡੀਡੇਟ ਚੁਣਿਆ ਗਿਆ ਹੈ। ਹਾਲਾਂਕਿ ਇਹੀ ਮਹਿੰਦਰ ਭਗਤ ਜੋ ਕਿ ਪਹਿਲਾਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਹੁੰਦੇ ਸੀਗੇ, ਦੋ ਹਜ਼ਾਰ ਬਾਈ ਦੀਆਂ ਚੋਣਾਂ ਦੇ ਵਿੱਚ ਇਹ ਸ਼ੀਤਲ ਅੰਗੁਰਾਲ ਤੋਂ ਹਾਰ ਗਏ ਸੀਗੇ, ਤੇ ਉਸ ਸਮੇਂ ਜੋ ਸ਼ੀਤਲ ਅੰਗੁਰਾਲ ਸੀਗੇ ਉਹ ਆਮ ਆਦਮੀ ਪਾਰਟੀ ਦੇ ਜੋ ਕੈਂਡੀਡੇਟ ਸੀਗੇ, ਤੇ ਉੱਥੋਂ ਉਹਨਾਂ ਨੇ ਇਹ ਆਪਣੀ ਸੀਟ ਚੋਣ ਜਿੱਤੀ ਸੀਗੀ, ਤੇ ਮਹਿੰਦਰ ਭਗਤ ਤੀਸਰੇ ਨੰਬਰ ਤੇ ਆਏ ਸੀਗੇ, ਤੇ ਦੂਸਰੇ ਨੰਬਰ ਤੇ ਜੋ ਸੁਸ਼ੀਲ ਰਿੰਕੂ ਹੈ ਜੋ ਕਿ ਭਾਰਤੀ ਜਨਤਾ ਪਾਰਟੀ 'ਚ ਚਲੇ ਗਏ ਸੀਗੇ ਤੇ ਐਮਪੀ ਬਣੇ ਸੀਗੇ, ਇਹ ਉਹਨਾਂ ਇਹ ਦੂਜੇ ਨੰਬਰ ਤੇ ਰਹੇ ਸੀਗੇ। ਚਾਰ ਹਜ਼ਾਰ ਕੁਛ ਵੋਟਾਂ ਦੇ ਨਾਲ ਸ਼ੀਤਲ ਅੰਗੁਰਾਲ ਜਿੱਤੇ ਸੀਗੇ। ਤੇ ਹੁਣ ਜੋ ਰਾਜਸੀ ਦ੍ਰਿਸ਼ ਹੈਗਾ ਉਹ ਇੱਕ ਤਰ੍ਹਾਂ ਨਾਲ ਚੇਂਜ ਹੋ ਚੁੱਕਿਆ, ਤੇ ਜਿਮਨੀ ਚੋਣ ਹੋਈ ਹੈ ਲੋਕ ਸਭਾ ਦੀ ਦੋ ਹਜ਼ਾਰ ਤੇਈ ਦੇ ਵਿੱਚ, ਤਾਂ ਸ਼ੀਤਲ ਅੰਗੁਰਾਲ ਜੋ ਕਿ ਪਹਿਲਾਂ ਹੀ ਆਮ ਆਦਮੀ ਪਾਰਟੀ ਦੇ ਵਿੱਚ ਸੀਗੇ, ਤਾਂ ਆਮ ਆਦਮੀ ਪਾਰਟੀ ਜੁਆਇਨ ਕਰਦੇ ਆ ਸੁਸ਼ੀਲ ਰਿੰਕੂ, ਤੇ ਉੱਥੋਂ ਬਹੁਤ ਬੜੇ ਮਾਰਜਨ ਦੇ ਨਾਲ ਜਿੱਤਦੇ ਆ। ਤੇ ਜੋ ਸ਼- ਸ਼ੀਤਲ ਅੰਗੁਰਾਲ ਅਤੇ ਜੋ ਅ, ਸੁਸ਼ੀਲ ਰਿੰਕੂ ਸੀਗੇ, ਇਹਨਾਂ ਦੇ ਵਿੱਚ ਪਹਿਲਾਂ ਛੱਤੀ ਦਾ ਅੰਕੜਾ ਹੁੰਦਾ ਸੀਗਾ, ਪਰ ਜਦੋਂ ਉਹ ਆਮ ਆਦਮੀ ਪਾਰਟੀ ਦੇ ਵਿੱਚ ਆ ਜਾਂਦੇ ਆ ਤਾਂ ਉਹ ਪਾਰਟੀ ਦੀ ਅ, ਤਵੱਜੋ ਦਿੰਦੇ ਹੋਏ ਪੁਰਾਣੇ ਅ, ਗਿਲੇ ਸ਼ਿਕਵੇ ਭੁਲਾ ਕੇ ਉਹ ਸੁਸ਼ੀਲ ਰਿੰਕੂ ਦੀ ਤਨਦੇਹੀ ਦੇ ਨਾਲ ਮਦਦ ਕਰਦੇ ਆ ਤੇ ਫਿਰ ਉਹਨਾਂ ਦੇ ਵਿੱਚ ਇੱਕ ਬਹੁਤ ਵੱਡੀ ਮਿੱਤਰਤਾ, ਦੋਸਤੀ ਦੁਬਾਰਾ ਕਾਇਮ ਹੋ ਜਾਂਦੀ ਹੈ। ਤੇ ਜੇ ਕਹਿ ਲਈਏ ਤਾਂ ਦੋਵੇਂ ਰਾਜਨੀਤਿਕ ਸ਼ਰੀਕ ਮੁੜ ਤੋਂ ਫਿਰ ਰਾ- ਅ, ਯਾਰ ਬਣ ਜਾਂਦੇ ਨੇ। ਤੇ ਸਿਆਸੀ ਯਾਰੀ ਇਸ ਤਰ੍ਹਾਂ ਪੁੱਗਦੀ ਹੈ ਕਿ ਵੀ ਜਦੋਂ ਸੁਸ਼ੀਲ ਰਿੰਕੂ ਅ, ਭਾਰਤੀ ਜਨਤਾ ਪਾਰਟੀ ਦੇ ਵਿੱਚ ਚਲੇ ਜਾਂਦੇ ਆ ਤਾਂ ਉਹਨਾਂ ਦੇ ਮਗਰ ਹੀ ਜੋ ਅ, ਸ਼ੀਤਲ ਅੰਗੁਰਾਲ ਹੈ, ਸੀਟ ਜਿੱਤਣ ਤੋਂ ਬਾਅਦ ਉਹ ਭਾਰਤੀ ਜਨਤਾ ਪਾਰਟੀ ਦਾ ਪੱਲਾ ਫੜ ਲੈਂਦੇ ਆ ਤੇ ਆਪਣਾ ਅਸਤੀਫਾ ਸੌਂਪ ਦਿੰਦੇ ਆ। ਤੇ ਇਸ ਤਰ੍ਹਾਂ ਇਹ ਸੀਟ ਖਾਲੀ ਹੋਈ ਸੀਗੀ ਤੇ ਇਸ ਖਾਲੀ ਸੀਟ ਦੇ ਉੱਪਰ ਹੁਣ ਜੋ ਅ, ਸੁਸ਼ੀਲ ਰਿੰਕੂ ਵੱਲੋਂ ਪੂਰਾ ਜ਼ੋਰ ਲਗਾਇਆ ਗਿਆ ਕਿ ਵੀ ਇਹ ਸੀਟ ਸ਼ੀਤਲ ਅੰਗ- ਅ, ਅੰਗੁਰਾਲ ਨੂੰ ਮਿਲੇ ਤੇ ਭਾਰਤੀ ਜਨਤਾ ਪਾਰਟੀ ਨੇ ਉਹਨਾਂ ਦੇ ਫੁੱਲ ਚੜਾਉਂਦੇ ਹੋਏ ਸ਼ੀਤਲ ਅੰਗੁਰਾਲ ਨੂੰ ਇਹ ਅ, ਸੀਟ ਦੇ ਦਿੱਤੀ ਹੈਗੀ ਹੈ। ਤੇ ਹੁਣ ਜੇਕਰ ਇਹ ਦੋਵਾਂ ਦਾ ਦੇਖ ਲਈਏ ਤਾਂ ਤੀਸਰੇ ਮੱਧ ਦੇ ਵਿੱਚ ਆ ਜਾਂਦੀ ਹੈ ਕਾਂਗਰਸ। ਕਾਂਗਰਸ ਵੱਲੋਂ ਅਜੇ ਤੱਕ ਕੋਈ ਕੈਂਡੀਡੇਟ ਨਹੀਂ ਐਲਾਨਿਆ ਗਿਆ, ਪਰ ਫਿਰ ਵੀ ਜੋ ਅਸੀਂ ਇੱਕ ਗੱਲ ਕਰ ਲਈਏ ਤਾਂ ਇਸ ਸਮੇਂ ਜੋ ਅ, ਪਵਨ ਕੁਮਾਰ ਹੈਗੇ ਆ, ਜੋ ਕਿ ਅ, ਅ, ਇਸ ਸਮੇਂ ਉਹਨਾਂ ਦਾ ਨਾਮ ਉਮੀਦਵਾਰਾਂ ਦੇ ਵਿੱਚੋਂ ਸਭ ਤੋਂ ਉੱਪਰ ਚੱਲ ਰਿਹਾ। ਤੇ ਇੱਥੋਂ ਹੀ ਗੱਲ ਕਰ ਲਈਏ ਅ, ਬੀਬੀ ਸੁਰਿੰਦਰ ਕੌਰ ਜੋ ਕਿ ਮੇਅਰ ਹੈ, ਉਹਨਾਂ ਦਾ ਨਾਮ ਵੀ ਇੱਥੇ ਅ, ਚੱਲ ਰਿਹਾ ਹੈਗਾ। ਤੇ ਇਸ ਤਰ੍ਹਾਂ ਹੀ ਜੰਗਰਾਲ, ਅਸ਼ਵਨੀ ਜੰਗਰਾਲ ਦਾ ਨਾਮ ਵੀ ਅ, ਤੇ ਬਲਵੀਰ ਅ, ਅੰਗੁਰਾਲ ਦਾ ਨਾਮ ਵੀ ਇੱਥੇ ਅ, ਪਹਿਲੀਆਂ ਸਫਾਂ ਦੇ ਵਿੱਚ ਚੱਲ ਰਿਹਾ ਹੈਗਾ। ਕਿਹਾ ਜਾ ਰਿਹਾ ਕਿ ਵੀ ਕਿਸ ਉਮੀਦਵਾਰ ਨੂੰ ਟਿਕਟ ਦੇਣੀ ਹੈ। ਜੇਕਰ ਗੱਲ ਸੁਰਿੰਦਰ ਕੌਰ ਦੀ ਅਸੀਂ ਗੱਲ ਕਰ ਲਈਏ ਤਾਂ ਜੋ ਕਿ ਮੇਅਰ ਨੇ ਇੱਥੇ, ਉਹਨਾਂ ਦੇ ਬਾਰੇ ਦੇ ਵਿੱਚ ਜੋ ਹੋਰ ਕੈਂਡੀਡੇਟ ਨੇ, ਲਗਭਗ ਵੀਹ ਉਮੀਦਵਾਰ ਇਸ ਚੋਣ ਯੁੱਧ ਦੇ ਵਿੱਚ ਆਉਣ ਨੂੰ ਆਪਣੀਆਂ ਅਰਜ਼ੀਆਂ ਦਿੱਤੀਆਂ ਹੋਈਆਂ। ਤੇ ਇੱਥੇ ਹੀ ਇਹ ਗੱਲ ਹੋਈ ਸੀਗੀ ਕਿ ਵੀ ਅ, ਜੋ ਰਾਜਾ ਵੜਿੰਗ ਵੱਲੋਂ ਅ, ਵਕਾਲਤ ਕੀਤੀ ਗਈ ਸੀਗੀ ਮਹਿੰਦਰ ਸਿੰਘ ਕੇਪੀ ਦੇ ਨਾਂ ਦੇ ਉੱਪਰ, ਤੇ ਇਹ ਅਫਵਾਹਾਂ ਵੀ ਉੱਡੀਆਂ ਸਨ ਕਿ ਵੀ ਮਹਿੰਦਰ ਕੇਪੀ ਆਪਣੀ ਘਰ ਵਾਪਸੀ ਕਰਨਾ ਚਾਹੁੰਦੇ ਨੇ। ਪਰ ਅ, ਤੁਸੀਂ ਕੱਲ੍ਹ ਦਾ ਬਿਆਨ ਹੀ ਦੇਖ ਸਕਦੇ ਹੋ, ਮਹਿੰਦਰ ਕੇਪੀ ਨੇ ਬਹੁਤ ਗੱਡ ਕੇ ਬਿਆਨ ਦਿੱਤਾ ਕਿ ਵੀ ਬਾਈ ਮੇਰੇ ਤਾਂ ਅ, ਕਾਂਗਰਸ ਦੇ ਵਿੱਚ ਬਹੁਤ ਦੁਸ਼ਮਣ ਨੇ, ਮੈਂ ਕਦੇ ਵੀ ਕਾਂਗਰਸ ਪਾਰਟੀ ਦੇ ਵਿੱਚ ਨਹੀਂ ਆ ਸਕਦਾ, ਮੈਂ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵਿੱਚ ਹੀ ਰਹਿ ਕੇ ਕੰਮ ਕਰਾਂਗਾ। ਤੇ ਇਸ ਪ੍ਰਕਾਰ ਉਹ ਆਪਣਾ ਸਟੈਂਡ ਸਪਸ਼ਟ ਕਰ ਚ- ਕਰ ਚੁੱਕੇ ਹੈ। ਤੇ ਜੋ ਇਹ ਰੌਲਾ ਪਿਆ ਸੀਗਾ ਕਿ ਵੀ ਉਹ ਘਰ ਵਾਪਸੀ ਕਰ ਰਹੇ ਹੈ, ਉਸ ਦੇ ਕਾਰਨ ਕਾਂਗਰਸ ਦੀ ਬਹੁਤ ਵੱਡੀ ਫਜ਼ੀਹਤ ਹੋਈ ਹੈ। ਜੇਕਰ ਇਸ ਸਿਨਾਰੀਓ ਦੇ ਪਿੱਛੇ ਜਾਂਦੇ ਆ ਤਾਂ ਇਸ ਸਿਨਾਰੀਓ ਦੇ ਪਿੱਛੇ ਇੱਕ ਬਹੁਤ ਵੱਡੀ ਅ, ਚੀਜ਼ ਨਜ਼ਰ ਆਉਂਦੀ ਹੈ। ਉਹ ਗੱਲ ਨਜ਼ਰ ਆਉਂਦੀ ਹੈ ਕਿ ਜੋ ਰਾਜਾ ਵੜਿੰਗ ਸੀਗੇ, ਉਹ ਚਾਹੁੰਦੇ ਸੀਗੇ ਵੀ ਇੱਥੋਂ ਮਹਿੰਦਰ ਕੇਪੀ ਦੀ ਘਰ ਵਾਪਸੀ ਕਰਾਈ ਜਾਵੇ ਤੇ ਉਹਨਾਂ ਨੂੰ ਉਮੀਦਵਾਰ ਬਣਾਇਆ ਜਾਵੇ। ਤੇ ਇੱਥੇ ਅ, ਜੋ ਸਾਰੀ ਵਿਰੋਧੀ ਅ, ਹੋਏ ਆ ਕਾਂਗਰਸ ਦੇ ਵਿੱਚ, ਜੋ ਅ, ਜੋ ਵੀ ਅ, ਟਿਕਟ ਚਾਹੁੰਦੇ ਆ, ਉਹਨਾਂ ਨੂੰ ਸਾਰਿਆਂ ਨੂੰ ਇੱਕ ਮੰਚ ਦੇ ਉੱਪਰ ਲਿਆ ਕੇ ਅ, ਅ, ਮਹਿੰਦਰ ਕੇਪੀ ਦੇ ਪਿੱਛੇ ਤੋਰਿਆ ਜਾਵੇ। ਪਰ ਇਹ ਮਾਮਲਾ ਅੱਗੇ ਨਹੀਂ ਵੱਧ ਸਕਿਆ ਕਿਉਂਕਿ ਚਰਨਜੀਤ ਸਿੰਘ ਚੰਨੀ ਵੱਲੋਂ ਵੀ ਮਹਿੰਦਰ ਕੇਪੀ ਦਾ ਵਿਰੋਧ ਕੀਤਾ ਗਿਆ ਸੀਗਾ। ਤੇ ਕੱਲ੍ਹ ਹੀ ਅ, ਜੋ ਚਰਨਜੀਤ ਚੰਨੀ ਅ, ਜੋ ਕਿ ਇੱਥੋਂ ਪੌਣੇ ਦੋ ਲੱਖ ਵੋਟਾਂ ਦੇ ਨਾਲ ਜਿਨ੍ਹਾਂ ਨੇ ਅ, ਸੁਸ਼ੀਲ ਰਿੰਕੂ ਨੂੰ ਹਰਾਇਆ ਲੋਕ ਸਭਾ ਚੋਣਾਂ ਦੇ ਵਿੱਚ, ਤੇ ਉਹਨਾਂ ਨੇ ਇਹ ਹ- ਅ, ਜੋ ਵੀਹ ਦੇ ਵੀਹ ਉਮੀਦਵਾਰਾਂ ਦੇ ਨਾਲ ਮੁਲਾਕਾਤ ਕੀਤੀ, ਉਹਨਾਂ ਦੇ ਵਿਚਾਰ ਸੁਣੇ, ਤੇ ਜਿੱਥੇ ਜੋ ਸੂਤਰਾਂ ਦੇ ਅਨੁਸਾਰ ਇੱਕ ਗੱਲ ਸਾਹਮਣੇ ਆ ਰਹੀ ਹੈ ਕਿ ਪਵਨ ਅ, ਕੁਮਾਰ ਦਾ ਨਾਮ ਜੋ ਅੱਗੇ ਸਾਹਮਣੇ ਆ ਰਿਹਾ ਹੈਗਾ, ਉਹ ਇੱਕ ਨੰਬਰ ਦੇ ਉੱਪਰ ਆ ਰਿਹਾ ਹੈਗਾ, ਤੇ ਜੋ ਅ, ਬੀਬਾ ਸੁਰਿੰਦਰ ਕੌਰ ਹੈ, ਉਹਨਾਂ ਦੀ ਜੋ ਇਸ ਸਮੇਂ ਅ, ਜੋ ਬਹੁਤ ਵਿਰੋਧਤਾ ਵਿਖਾਈ ਦੇ ਰਹੀ ਹੈ, ਤੇ ਬਲਵੀਰ ਅੰਗੁਰਾਲ ਹੈ, ਉਹਨਾਂ ਦਾ ਨਾਮ ਵੀ ਚੱਲ ਰਿਹਾ ਹੈਗਾ, ਤੇ ਇਹ ਅਸ਼ਵਨੀ ਜੰਗਰਾਲ, ਉਹਨਾਂ ਦਾ ਨਾਮ ਵੀ, ਚਾਰ ਬੰਦਿਆਂ ਦਾ ਜੋ ਇਹ ਨਾਮ ਹੈ ਪਹਿਲੇ ਨੰਬਰ ਤੇ ਚੱਲ ਰਿਹਾ ਤੇ ਸੋਲਾਂ। ਇਸ ਪ੍ਰਕਾਰ ਇਹ ਇੱਕ ਕਾਂਗਰਸ ਦੇ ਲਈ, ਖਾਸ ਕਰਕੇ ਚਰਨਜੀਤ ਸਿੰਘ ਚੰਨੀ ਜੋ ਕਿ ਇੱਥੋਂ ਲੋਕ ਸਭਾ ਵੋਟਾਂ ਦੇ ਅੰਤਰ ਨਾਲ ਫਤਿਹ ਕੀਤਾ, ਉਹਨਾਂ ਦੇ ਲਈ ਵੀ ਇਹ ਹੁਣ ਇੱਕ ਜੋ ਸੀਟ ਹੈਗੀ ਹੈ ਜਲੰਧਰ ਜਿਮਨੀ ਚੋਣ ਦੀ, ਜੋ ਇਹ ਵੈਸਟ ਜਲੰਧਰ ਵੈਸਟ ਦੀ ਸੀਟ ਹੈ, ਇਹ ਇੱਕ ਹੁਣ ਉਹਨਾਂ ਦੇ ਲਈ ਫਤਿਹ ਕਰਨਾ ਬਹੁਤ ਜ਼ਰੂਰੀ ਬਣ ਗਈ ਹੈ। ਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਵੱਲੋਂ ਵੀ ਅਹ, ਪੂਰੀ ਤਿਆਰੀ ਕੱਸ ਲਈ ਗਈ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕੋਠੀ ਕਿਰਾਏ ਤੇ ਲੈ ਕੇ ਇੱਥੇ ਪੂਰੀ ਜੰਗੀ ਮੁਹਿੰਮ ਸ਼ੁਰੂ ਕਰ ਦਿੱਤੀ ਗਈ ਹੈ। ਤੇ ਇੱਥੇ ਹੀ ਜੇਕਰ ਗੱਲ ਕਰ ਲਈਏ ਤਾਂ ਸ਼ੀਤਲ ਅੰਗੁਰਾਲ ਦੇ ਲਈ ਸੁਸ਼ੀਲ ਰਿੰਕੂ ਵੀ ਇਸ ਸਮੇਂ ਪੂਰੇ ਐਕਸ਼ਨ ਮੋਡ ਦੇ ਵਿੱਚ ਇੱਥੇ ਚੋਣ ਲੜਨ ਦੇ ਲਈ ਆਪਣੀਆਂ ਗਤੀਵਿਧੀਆਂ ਸ਼ੁਰੂ ਕਰ ਦਿੱਤੀਆਂ ਨੇ, ਤੇ ਉਹ ਵੀ ਚਾਹੁੰਦੇ ਆ ਕਿ ਵੀ ਜੋ ਉਹਨਾਂ ਦੀ ਫਜੀਹਤ ਹੋਈ ਹੈ, ਹੁਣ ਪੌਣੇ ਦੋ ਲੱਖ ਵੋਟ ਦੇ ਨਾਲ ਹਾਰ ਹੋਈ ਹੈ, ਉਹ ਚਰਨਜੀਤ ਸਿੰਘ ਚੰਨੀ ਤੋਂ ਬਦਲਾ ਲੈਣਾ ਚਾਹੁੰਦੇ ਆ, ਭਾਰਤੀ ਜਨਤਾ ਪਾਰਟੀ ਦਾ ਝੰਡਾ ਪਰਚਮ ਜੋ ਉਹਨਾਂ ਦਾ ਫ- ਫਹਿਰਾਉਣਾ ਚਾਹੁੰਦੇ ਆ। ਇਸ ਤੇ ਇਸ ਦੇ ਨਾਲ ਹੀ ਜੇਕਰ ਗੱਲ ਕਰੀਏ ਤਾਂ ਹੁਣ ਇੱਥੇ ਜੋ ਦਿਲਚਸਪ ਮੁਕਾਬਲੇ ਜੋ ਦੇਖਣ ਨੂੰ ਮਿਲਣਗੇ, ਜਿੱਥੇ ਚਰਨਜੀਤ ਸਿੰਘ ਚੰਨੀ ਅਤੇ ਅ, ਭਗਵੰਤ ਮਾਨ ਦੇ ਵਿਚਕਾਰ ਇਹ ਅ, ਸਾਬਕਾ ਸੀਐਮ ਅਤੇ ਮੌਜੂਦਾ ਸੀਐਮ ਦੇ ਵਿਚਕਾਰ ਜਿੱਥੇ ਇਹ ਅ, ਸੀਟ ਨੱਕ ਦਾ ਸਵਾਲ ਬਣੀ ਹੋਈ ਹੈ, ਉੱਥੇ ਹੀ ਅ, ਰਵਨੀਤ ਸਿੰਘ ਬਿੱਟੂ ਜੋ ਕਿ ਕੇਂਦਰੀ ਮੰਤਰੀ ਅ, ਮੰਤਰੀ ਬਣੇ ਨੇ, ਤੇ ਉਹਨਾਂ ਦੇ ਲਈ ਵੀ ਹੁਣ ਇਹ ਇੱਕ ਸੀਟ ਅ, ਜੋ ਨਜ਼ਰ ਆਏਗੀ ਕਿ ਵੀ ਉਹ ਆਪਣਾ ਕਿਵੇਂ ਦਾ ਰੋਲ ਅਦਾ ਕਰ ਪਾਉਂਦੇ ਆ, ਤੇ ਇੱਥੇ ਉਹਨਾਂ ਦਾ ਜਿਹੜਾ ਮੁਕਾਬਲਾ ਉਹ ਰਾਜਾ ਵੜਿੰਗ ਦੇ ਨਾਲ ਦੇਖਣ ਨੂੰ ਮਿਲੇਗਾ ਕਿ ਦੋਵੇਂ ਆਪਣੀ ਕਾਰਗੁਜ਼ਾਰੀ ਦੇ ਨਾਲ ਕਿਵੇਂ ਲੋਕਾਂ ਨੂੰ ਕੌਣ ਵੱਧ ਤੋਂ ਵੱਧ ਪ੍ਰਭਾਵਿਤ ਕਰਨ ਦੇ ਵਿੱਚ ਅ, ਜੋ ਸਫਲ ਹੋ ਪਾਉਂਦਾ, ਇਹ ਵੀ ਇੱਕ ਮੁਕਾਬਲਾ ਦੁਬਾਰਾ ਫਿਰ ਮੁੜ ਇੱਥੇ ਇੱਕ ਵੇਖਣ ਨੂੰ ਮਿਲੇਗਾ। ਤੇ ਇਸ ਪ੍ਰਕਾਰ ਜੋ ਹੁਣ ਅ, ਚਾਹੇ ਇਹ ਅਸੀਂ ਗੱਲ ਕਰ ਲਈਏ ਸਾਬਕਾ ਮੁੱਖ ਮੰਤਰੀਆਂ ਦੀ ਗੱਲ ਕਰ ਲਈਏ, ਚਾਹੇ ਉਹ ਰਾਜਾ ਵੜਿੰਗ ਅਤੇ ਰਵਨੀਤ ਬਿੱਟੂ ਦੇ ਵਿਚਕਾਰ ਦੀ ਲੜਾਈ ਦੀ ਗੱਲ ਕ- ਅ, ਜੰਗ ਦੀ ਗੱਲ ਕਰ ਲਈਏ, ਚਾਹੇ ਉਹ ਅਸੀਂ ਗੱਲ ਕਰ ਲਈਏ ਵੀ ਆਮ ਆਦਮੀ ਪਾਰਟੀ ਅਤੇ ਅ, ਕਾਂਗਰਸ ਦੇ ਲਈ ਤੇ ਭਾਰਤੀ ਜਨਤਾ ਪਾਰਟੀ ਦੇ ਲਈ ਇਹ ਸੀਟ ਇੱਕ ਨੱਕ ਦਾ ਸਵਾਲ ਬਣ ਚੁੱਕੀ ਹੈ। ਤੇ ਸੂਬੇ ਦੇ ਵਿੱਚ ਇਹੀ ਜਿੱਤ ਅ, ਜੋ ਅਗਲੀਆਂ ਜਿਮਨੀ ਚੋਣਾਂ ਹੈਗੀਆਂ ਉਹਨਾਂ ਦੇ ਲਈ ਇੱਕ ਰਾਹ ਪੱਧਰ ਕਰੇਗੀ, ਤੇ ਲੋਕਾਂ ਦਾ ਜੋ ਫਤਵਾ ਉਹ ਵੀ ਦੱਸੇਗੀ ਕਿ ਵੀ ਲੋਕਾਂ ਦਾ ਫਤਵਾ ਕਿੱਧਰ ਹੈ। ਤੇ ਇੱਥੋਂ ਜੇਕਰ ਗੱਲ ਕਰ ਲਈਏ ਤਾਂ ਸ਼੍ਰੋਮਣੀ ਅਕਾਲੀ ਦਲ ਇੱਥੇ ਇੱਕ ਨਿੰਮੋ ਝੂਣਾ ਹੋ ਕੇ ਬੈਠਾ, ਉਹਨਾਂ ਕੋਲ ਵੀ ਅਜੇ ਕੋਈ ਵੀ ਕੈਂਡੀਡੇਟ ਨਜ਼ਰ ਨਹੀਂ ਆ ਰਿਹਾ ਕਿ ਉਹ ਕਿਸ ਨੂੰ ਇੱਥੋਂ ਅ, ਆਪਣੀ ਟਿਕਟ ਦੇਣ। ਤੇ ਉਹਨਾਂ ਵੱਲੋਂ ਇੱਕ ਤਿੰਨ ਮੈਂਬਰੀ ਕਮੇਟੀ ਅ, ਚੋਣਾਂ ਦੇ ਲਈ ਬਣਾਈ ਗਈ ਹੈ ਸੁਖਬੀਰ ਸਿੰਘ ਬਾਦਲ ਵੱਲੋਂ, ਅ, ਜਿਸ ਦੀ ਕਿ ਵਾਗਡੋਰ ਸੌਂਪੀ ਗਈ ਹੈ ਬੀਬਾ ਜਗੀਰ ਕੌਰ ਨੂੰ, ਤੇ ਦੋ ਉਹਨਾਂ ਦੇ ਨਾਲ ਹੋਰ ਅ, ਸਾਥੀ ਜੋੜੇ ਗਏ ਹਨ। ਤੇ ਇਹ ਤਿੰਨ ਮੈਂਬਰੀ ਕਮੇਟੀ ਹੀ ਜਿੱਥੇ ਕੈਂਡੀਡੇਟ ਦੇ ਲਈ ਅ, ਨਾਮ ਦਾ ਰਸਤਾ ਤੈਅ ਕਰੇਗੀ, ਉੱਥੇ ਹੀ ਇਹ ਜੋ ਚੋਣਾਂ ਹੈਗੀਆਂ, ਜੋ ਚੋ- ਚੋਣਾਂ ਦੇ ਵਿੱਚ ਜੋ ਵੀ ਰਣਨੀਤੀ ਬਣਾਈ ਜਾਏਗੀ, ਉਹ ਇਹ ਤਿੰਨ ਮੈਂਬਰੀ ਕਮੇਟੀ ਹੀ ਬਣਾਏਗੀ। ਤੇ ਹੁਣ ਵੇਖਣਾ ਇਹ ਬਣਦਾ ਹੈ ਕਿ ਵੀ ਅ, ਹਾਸ਼ੀਏ ਤੋਂ, ਰਾਜਨੀਤਿਕ ਹਾਸ਼ੀਏ ਤੋਂ ਬਾਹਰ ਹੋ ਚੁੱਕਿਆ ਅ, ਸ਼੍ਰੋਮਣੀ ਅਕਾਲੀ ਦਲ ਬਾਦਲ ਆਪਣੀ ਕਿਸ ਤਰ੍ਹਾਂ ਦੀ ਇਹ ਭੂਮਿਕਾ ਇੱਥੇ ਨਿਭਾ ਪਾਉਂਦਾ ਹੈ ਤੇ ਇਹ- ਇਹ ਅੰਕਾਂ ਦੇ ਖੇਲ ਦੇ ਵਿੱਚ ਇਹ ਇਸ ਵਾਰ ਕਿੱਥੇ ਰਹਿ ਪਾਉਂਦਾ। ਤੇ ਇੱਥੋਂ ਇੱਕ ਹੋਰ ਗੱਲ ਕਰ ਲਈਏ ਕਿ ਹੁਣ ਤੱਕ ਕਿਸੇ ਵੀ ਇੱਕ ਉਮੀਦਵਾਰ ਨੇ ਅ, ਆਪਣੇ ਜੋ ਅ, ਚੋਣ ਕਾਗਜ਼ ਆ, ਚਾਰ ਦਿਨ ਹੋ, ਚੌਥਾ ਦਿਨ ਹੈ ਅੱਜ, ਆਪਣੇ ਕਾਗਜ਼ ਇੱਥੋਂ ਕਿਸੇ ਨੇ ਵੀ ਅ, ਅਜੇ ਤੱਕ ਨਹੀਂ ਭਰੇ ਹੈਗੇ। ਸਿਰਫ ਤੇ ਸਿਰਫ ਅਜੇ ਮਹਿੰਦਰ ਭਗਤ ਆਮ ਆਦਮੀ ਪਾਰਟੀ ਵੱਲੋਂ ਅਤੇ ਭਾਰਤੀ ਜਨਤਾ ਪਾਰਟੀ ਵੱਲੋਂ ਅ, ਸ਼ੀਤਲ ਅੰਗੁਰਾਲ ਅ, ਦੇ ਨਾਮ ਹੀ ਸਾਹਮਣੇ ਆਏ ਹੈ। ਉਸ ਤੋਂ ਇਲਾਵਾ ਕਿਸੇ ਦਾ ਨਾਮ ਸਾਹਮਣੇ ਨਹੀਂ ਆਇਆ। ਅਜੇ ਤੱਕ ਕੋਈ ਨਾਮਜ਼ਦਗੀ ਨਹੀਂ ਹੋਈ ਹੈਗੀ ਤੇ ਸਿਰਫ ਦੋ ਨਾਮ ਹੀ ਅੱਗੇ ਆਏ ਨੇ। ਕਾਂਗਰਸ ਅ, ਅੱਜ ਮੀਟਿੰਗ ਵੀ ਕਰ ਰਹੀ ਹੈ, ਉਹ ਮੰਥਨ ਕਰ ਰਹੀ ਹੈ ਕਿ ਟਿਕਟ ਕਿਸ ਨੂੰ ਅ, ਦਿੱਤਾ ਜਾਵੇ ਤੇ ਸ਼ਾਮ ਤੱਕ ਹੋ ਸਕਦਾ ਵੀ ਇਹ ਨਾਮ ਅੱਗੇ ਆ ਜਾਵੇ। ਤੇ ਅਕਾਲੀ ਦਲ ਬਾਦਲ ਵੀ ਫਿਲਹਾਲ ਆਪਣਾ ਚਿਹਰਾ ਕੋਈ ਤਲਾਸ਼ ਰਿਹਾ ਕਿ ਕਿਸ ਨੂੰ ਟਿਕਟ ਮੜ੍ਹੀ ਜਾਵੇ। ਤੇ ਤੁਸੀਂ ਬਣੇ ਰਹੋ ਸਾਡੇ ਨਾਲ ਮਾਰਸ਼ਲ ਨਿਊਜ਼ ਦੇ ਉੱਪਰ, ਅਸੀਂ ਬਣੇ ਰਹਾਂਗੇ ਆਪ ਜੀ ਦੇ ਨਾਲ। ਧੰਨਵਾਦ।